ਜਦੋਂ 1946 ਦੇ ਵਿੱਚ ਜਵਾਹਰ ਲਾਲ ਨਹਿਰੂ ਕਹਿੰਦਾ ਗਾ, ਸਾਡੇ ਨਾਲ ਆ ਜਾਓ, ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਮਿਲੂਗਾ। ਸਾਡੀ ਸੰਘਰਸ਼ ਦੀ ਸ਼ੁਰੂਆਤ ਉਦੋਂ ਹੋਈ ਆ ਜਦੋਂ 1956 ਦੇ ਵਿੱਚ ਲਿੰਗੁਇਸਟਿਕ ਬੇਸਿਸ ਤੇ ਸੂਬੇ ਬਣ ਗਏ ਸੀਗੇ, ਪਰ ਪੰਜਾਬ ਨੂੰ ਪੰਜਾਬੀ ਸੂਬਾ ਲੈਣ ਲਈ 10 ਸਾਲ ਸੰਘਰਸ਼ ਕਰਨਾ ਪਿਆ ਸੀਗਾ, ਇੰਨੀਆਂ ਸ਼ਹੀਦੀਆਂ ਦੇਣੀਆਂ ਪਈਆਂ ਸੀਗੀਆਂ। ਸਾਡਾ ਜਿਹੜਾ ਅੱਜ ਦਾ ਸੰਘਰਸ਼ ਆ, ਇਹਦੀ ਉਦੋਂ ਸ਼ੁਰੂਆਤ ਹੁੰਦੀ ਹੈ ਜਦੋਂ 1972 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਆਇਆ ਸੀ, ਜਿਹੜਾ ਫੈਡਰਲ ਰਾਈਟਸ ਦੀ ਗੱਲ ਕਰਦਾ ਸੀ, ਫੈਡਰਲ ਸਟਰਕਚਰ ਦੀ ਗੱਲ ਕਰਦਾ ਸੀ, ਸੂਬਿਆਂ ਕੋਲੇ ਵੱਧ ਅਧਿਕਾਰ ਦੀ ਗੱਲ ਕਰਦਾ ਸੀ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਸਾਡੀਆਂ ਬੇਅਦਬੀਆਂ ਹੋਈਆਂ ਸੀ ਗੁਰੂ ਸਾਹਿਬ ਦੀਆਂ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ ਸਾਡੇ ਕਿਸਾਨ ਦਿੱਲੀ ਗਏ ਸੀਗੇ। ਸਾਡੀ ਅੱਜ ਦੀ ਲੜਾਈ ਸੈਨੇਟ ਦੀ ਜ਼ਰੂਰ ਆ, ਪਰ ਇਹਦੇ ਨਾਲ ਸਾਡੀ ਲੜਾਈ ਫੈਡਰਲ ਰਾਈਟਸ ਦੀ ਆ। ਅੱਜ ਵੀ ਅਸੀਂ ਸੈਨੇਟ ਮੰਗ ਰਹੇ ਆ, ਸੈਨੇਟ ਦੀਆਂ ਚੋਣਾਂ ਮੰਗ ਰਹੇ ਆ, ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵੀ ਮੰਗਾਂਗੇ। ਸਾਡੇ ਪੰਜਾਬ ਦੇ ਪੁਆਧ ਦੇ 28 ਪਿੰਡ ਉੱਜੜੇ ਚੰਡੀਗੜ੍ਹ ਬਣਾਉਣ ਦੇ ਲਈ, ਪੱਥਰਾਂ ਦੇ ਸ਼ਹਿਰ ਦੇ ਲਈ। ਅੱਜ ਵੀ ਉਹ ਲੋਕ ਰੋਂਦੇ ਫਿਰਦੇ ਆ ਤੇ ਪੁਆਧ ਦੇ ਵਿੱਚ ਇਹਨਾਂ ਦੇ ਪਿੰਡ ਉੱਜੜੇ ਸੀਗੇ। ਯਾਰ, ਸਾਡੀ ਜ਼ਮੀਨ ਤੇ ਸਾਡੇ ਲੋਕਾਂ ਨੂੰ ਤੁਸੀਂ ਕਿਵੇਂ ਰੋਕ ਲਓਗੇ? ਮੈਂ ਅਖੀਰ ਤੇ ਪੁਲਿਸ ਨੂੰ ਵੀ ਬੇਨਤੀ ਕਰੂੰਗਾ, ਇੱਥੇ ਸਾਰੇ ਸੀਆਈਡੀ ਵਾਲੇ ਵੀਰ ਖੜੇ, ਇਹੀ ਬੇਨਤੀ ਕਰੂੰਗਾ, ਜਿਹੜੇ ਸਾਡੇ ਅੱਜ ਮੁੰਡੇ ਚੱਕੇ ਗਏ ਆ, ਸਾਡੀਆਂ ਜਿਹੜੀਆਂ ਭੈਣਾਂ ਅੱਜ ਪੁਲਿਸ ਨੇ ਚੱਕੀਆਂ ਨੇ ਇੱਥੇ ਆਉਣ ਦੇ ਲਈ, ਉਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਛੱਡਿਆ ਜਾਵੇ ਜੀ। ਉਹ ਸਾਡੇ ਕਰਕੇ ਆਏ ਸੀਗੇ, ਸਾਡਾ ਸਮਰਥਨ ਕਰਨ ਆਏ ਸੀਗੇ, ਪੰਜਾਬ ਦੇ ਲਈ ਆਏ ਸੀ, ਪੰਜਾਬ ਦੇ ਹੱਕਾਂ ਦੇ ਲਈ ਆਏ ਸੀਗੇ। 4:30 ਹੋਏ ਆ, ਜੇ 5 ਵਜੇ ਤੱਕ ਸਾਨੂੰ ਖਬਰ ਨਹੀਂ ਆਉਂਦੀ ਕਿ ਥਾਣਿਆਂ 'ਚ ਸਾਰੇ ਛੱਡਤੇ ਆ, ਸਾਡਾ ਫੇਰ ਥਾਣਾ ਘੇਰਾਂਗੇ, ਫਿਰ ਦੱਸਾਂਗੇ ਤੁਹਾਨੂੰ।